ਸਾਡੇ ਯਾਦ ਹੈ ਕਿ ਜਦੋਂ ਮਿਨਿਸਟੀਰੀਅਲ ਸਟਾਫ ਦੀ ਐਜੀਟੇਸ਼ਨ ਹੋਈ, ਇਕੱਠੀ ਸੀ, ਸੈਕਟਰੀਏਟ ਵੀ ਵਿੱਚ ਸੀ, ਉੱਨੀ ਸੌ ਨੱਬੇ ਦੀ ਗੱਲਾਂ ਨੇ ਜੀ।
ਜੀ। ਨੱਬ ਨੱਬਿਆਂ ਦੀਆਂ ਗੱਲਾਂ ਕਰ।
ਹਾਂਜੀ, ਤੇ ਮਟਕਾ ਚੌਂਕ ਤੇ ਉਦੋਂ ਐਜੀਟੇਸ਼ਨ ਹੋਇਆ ਕਰਦੀ ਸੀ। ਮਟਕਾ ਚੌਂਕ ਤੇ ਲਾਠੀ ਚਾਰਜ ਹੋਇਆ ਤੇ ਸਾਥੀ ਫੱਟੜ ਵੀ ਹੋਏ।
ਜੀ।
ਅਸੀਂ ਵੀ ਫਿਰ ਇਸ ਤੋਂ ਬਾਅਦ ਸੈਕਟਰੀਏਟ ਪਹੁੰਚੇ। ਅਸੀਂ ਉੱਥੇ ਗੱਲ ਕੀਤੀ, ਚੀਫ ਸੈਕਟਰੀ ਸਾਹਿਬ ਨਾਲ ਗੱਲ ਕੀਤੀ, ਕਿਉਂਕਿ ਸੈਕਟਰੀਏਟ ਦੇ ਵਿੱਚ ਵੀ ਰੌਲਾ ਪਾਉਂਦੇ ਸੀ ਕਿ ਤੁਹਾਡੀ ਸਰਕਾਰ ਨੇ ਸਰ ਸਾਡੇ ਤੇ ਇੰਨਾ ਜ਼ੁਲਮ ਕੀਤਾ।
ਹੂੰ
ਚੀਫ ਸੈਕਟਰੀ ਸਾਹਿਬ ਕਹਿੰਦੇ ਵੀ ਇਹ ਤਾਂ ਬੜਾ ਮਾੜਾ ਹੋਇਆ।
ਇਹ ਗੱਲ ਕਹੀ ਉਹਨੇ।
ਇਹ ਕਹੀ ਉਹਨਾਂ ਨੇ। ਤੇ ਜਿਹੜਾ ਦਸਵੇਂ ਫਲੋਰ ਤੇ ਟੌਪ ਜਿਹੜਾ ਹੈਗਾ ਸੈਕਟਰੀਏਟ ਦਾ, ਜਿਹੜਾ ਖੁੱਲਾ ਪਿਆ, ਉੱਥੇ ਅਸੀਂ ਰੈਲੀ ਰੱਖੀ।
ਹੂੰ ਹੂੰ ਮੇਰਾ ਖਿਆਲ ਉੱਥੇ ਤੁਹਾਡੇ ਯੂਨੀਅਨ ਦਾ ਆਫਿਸ ਵੀ ਹੈ।
ਹਾਂਜੀ, ਆਫਿਸ ਵੀ ਉੱਥੇ ਸੀ ਜੀ।
ਹੂੰ
ਹਰ ਮਿਸਟਰ ਤਜਿੰਦਰ ਖੰਨਾ ਆਈਏਐਸ ਚੀਫ ਸੈਕਟਰੀ ਸੀ ਜਿਹੜੇ ਸਾਡੇ ਉਦੋਂ, ਉਹ ਉੱਪਰ ਆਏ, ਉਹਨਾਂ ਨੇ ਸਾਡੀ ਰੈਲੀ ਨੂੰ ਐਡਰੈਸ ਕੀਤਾ।
ਹੂੰ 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 ਸਟੇਟ ਦੀ ਸਿਖਰਲੀ ਛੱਤ ਤੇ ਖੁਦ ਆਏ ਚੀਫ ਸੈਕਟਰੀ।
ਟੌਪ ਤੇ ਟੌਪ ਤੇ ਛੱਤ ਤੇ ਆਏ ਉੱਤੇ। ਹਾਂਜੀ, ਚੀਫ ਸੈਕਟਰੀ ਸਾਹਿਬ ਖੁਦ ਆਏ। ਹਰ ਉਹਨਾਂ ਨੇ ਇਸ ਗੱਲ ਵਾਸਤੇ ਮਾਫੀ ਮੰਗੀ ਕਿ ਜਿਹੜਾ ਇਹ ਮਿਨਿਸਟੀਰੀਅਲ ਸਟਾਫ ਉਹਨਾਂ ਦੇ ਸਾਥੀਆਂ ਤੇ ਲਾਠੀ ਚਾਰਜ ਹੋਇਆ, ਇਹ ਗਲਤ ਹੋਇਆ।
ਜੀ।
ਸਾਡੇ ਯਾਦ ਹੈ ਕਿ ਜਦੋਂ ਮਿਨਿਸਟੀਰੀਅਲ ਸਟਾਫ ਦੀ ਐਜੀਟੇਸ਼ਨ ਹੋਈ, ਇਕੱਠੀ ਸੀ, ਸੈਕਟਰੀਏਟ ਵੀ ਵਿੱਚ ਸੀ, ਉੱਨੀ ਸੌ ਨੱਬੇ ਦੀ ਗੱਲਾਂ ਨੇ ਜੀ।
ਜੀ। ਨੱਬ ਨੱਬਿਆਂ ਦੀਆਂ ਗੱਲਾਂ ਕਰ।
ਹਾਂਜੀ, ਤੇ ਮਟਕਾ ਚੌਂਕ ਤੇ ਉਦੋਂ ਐਜੀਟੇਸ਼ਨ ਹੋਇਆ ਕਰਦੀ ਸੀ। ਮਟਕਾ ਚੌਂਕ ਤੇ ਲਾਠੀ ਚਾਰਜ ਹੋਇਆ ਤੇ ਸਾਥੀ ਫੱਟੜ ਵੀ ਹੋਏ।
ਜੀ।
ਅਸੀਂ ਵੀ ਫਿਰ ਇਸ ਤੋਂ ਬਾਅਦ ਸੈਕਟਰੀਏਟ ਪਹੁੰਚੇ। ਅਸੀਂ ਉੱਥੇ ਗੱਲ ਕੀਤੀ, ਚੀਫ ਸੈਕਟਰੀ ਸਾਹਿਬ ਨਾਲ ਗੱਲ ਕੀਤੀ, ਕਿਉਂਕਿ ਸੈਕਟਰੀਏਟ ਦੇ ਵਿੱਚ ਵੀ ਰੌਲਾ ਪਾਉਂਦੇ ਸੀ ਕਿ ਤੁਹਾਡੀ ਸਰਕਾਰ ਨੇ ਸਰ ਸਾਡੇ ਤੇ ਇੰਨਾ ਜ਼ੁਲਮ ਕੀਤਾ।
ਹੂੰ
ਚੀਫ ਸੈਕਟਰੀ ਸਾਹਿਬ ਕਹਿੰਦੇ ਵੀ ਇਹ ਤਾਂ ਬੜਾ ਮਾੜਾ ਹੋਇਆ।
ਇਹ ਗੱਲ ਕਹੀ ਉਹਨੇ।
ਇਹ ਕਹੀ ਉਹਨਾਂ ਨੇ। ਤੇ ਜਿਹੜਾ ਦਸਵੇਂ ਫਲੋਰ ਤੇ ਟੌਪ ਜਿਹੜਾ ਹੈਗਾ ਸੈਕਟਰੀਏਟ ਦਾ, ਜਿਹੜਾ ਖੁੱਲਾ ਪਿਆ, ਉੱਥੇ ਅਸੀਂ ਰੈਲੀ ਰੱਖੀ।
ਹੂੰ ਹੂੰ ਮੇਰਾ ਖਿਆਲ ਉੱਥੇ ਤੁਹਾਡੇ ਯੂਨੀਅਨ ਦਾ ਆਫਿਸ ਵੀ ਹੈ।
ਹਾਂਜੀ, ਆਫਿਸ ਵੀ ਉੱਥੇ ਸੀ ਜੀ।
ਹੂੰ
ਹਰ ਮਿਸਟਰ ਤਜਿੰਦਰ ਖੰਨਾ ਆਈਏਐਸ ਚੀਫ ਸੈਕਟਰੀ ਸੀ ਜਿਹੜੇ ਸਾਡੇ ਉਦੋਂ, ਉਹ ਉੱਪਰ ਆਏ, ਉਹਨਾਂ ਨੇ ਸਾਡੀ ਰੈਲੀ ਨੂੰ ਐਡਰੈਸ ਕੀਤਾ।
ਹੂੰ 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 ਸਟੇਟ ਦੀ ਸਿਖਰਲੀ ਛੱਤ ਤੇ ਖੁਦ ਆਏ ਚੀਫ ਸੈਕਟਰੀ।
ਟੌਪ ਤੇ ਟੌਪ ਤੇ ਛੱਤ ਤੇ ਆਏ ਉੱਤੇ। ਹਾਂਜੀ, ਚੀਫ ਸੈਕਟਰੀ ਸਾਹਿਬ ਖੁਦ ਆਏ। ਹਰ ਉਹਨਾਂ ਨੇ ਇਸ ਗੱਲ ਵਾਸਤੇ ਮਾਫੀ ਮੰਗੀ ਕਿ ਜਿਹੜਾ ਇਹ ਮਿਨਿਸਟੀਰੀਅਲ ਸਟਾਫ ਉਹਨਾਂ ਦੇ ਸਾਥੀਆਂ ਤੇ ਲਾਠੀ ਚਾਰਜ ਹੋਇਆ, ਇਹ ਗਲਤ ਹੋਇਆ।
ਜੀ।